ਰਾਜ।
ਹਾਂਜੀ।
ਕੀ ਕਰਨੀ ਪਈ ਐ?
ਆਹ ਕੰਬਲ ਦੀ ਤਹਿ ਲਾਂਦੀ ਪਈ ਜੇ।
ਅੱਛਾ, ਮੇਰੀ ਗੱਲ ਸੁਣ, ਟਿੱਕਾ ਹੈਗਾ ਈ ਤੇ ਮੇਰੀ ਧੀ ਨੇ ਵੀ ਆਣਾ ਹੈ ਤੇ ਪੋਤਰੀ ਨੇ ਵੀ ਆਣਾ ਹੈ, ਤੇ ਕੀ ਸੋਚਿਆ ਈ?
ਕੋਈ ਗੱਲ ਨਹੀਂ, ਸੋਚ ਲੈਨੇ ਆ। ਆਣਾ ਹੈ ਨਾ, ਆ ਤਾਂ ਲੈਣ ਦੋ ਪਹਿਲੋਂ। ਜੋ ਸੋਚਣਾ ਹੈਗਾ ਸੋਚ ਲਾਂਗੇ। ਅੱਗੇ ਨਹੀਂ ਟਿੱਕਾ ਲਾ ਕੇ ਜਾਂਦੀਆਂ, ਅੱਜ ਕੋਈ ਨਵਾਂ ਲਾਉਣਾ ਵਾ? ਆ ਜਾਣ ਦੋ, ਫਿਰ ਦੇ ਦਾਂਗੇ।
ਤੇ ਤੂੰ ਫੇਰ ਬਾਜ਼ਾਰ ਜਾਏਂਗੀ ਨਾ, ਫੇਰ ਬਾਜ਼ਾਰ ਜਾਏਂਗੀ, ਉਸ ਲਈ ਉਹ ਆ ਜਾਣਗੀਆਂ। ਤੇ ਪਹਿਲਾਂ ਦੱਸ ਨਾ ਕੀ ਵਧੀਆ ਜੇ ਸੂਟ ਸਾਟ ਲਿਆਈ।
ਮੇਰੀ ਸੁਣੋ ਗੱਲ, ਅੱਜ ਤੱਕ ਤੁਹਾਡੀ ਧੀ, ਮੇਰੀ ਨਨਾਣ, ਮੈਂ ਕੋਈ ਮਾੜੀ ਚੀਜ਼ ਦਿੱਤੀ ਉਹਨੂੰ? ਜਿਹੋ ਜਿਹਾ ਮੰਗਦੀ ਆ, ਮੈਂ ਉਹੋ ਜਿਹਾ ਲਿਆ ਕੇ ਦੇਣੀ। ਚੰਗੀ ਤੋਂ ਚੰਗੀ ਚੀਜ਼ ਲੱਭ ਕੇ ਲਿਆਉਣੀ ਉਹਦੇ ਵਾਸਤੇ ਮੈਂ, ਮਾੜਾ ਨਹੀਂ ਉਹਨੂੰ ਮੈਂ ਵਰਤਦੀ।
ਰਾਜ, ਉਹ ਤੇ ਮੈਨੂੰ ਪਤਾ ਹੈ, ਤੂੰ ਅੱਜ ਤੱਕ ਕਦੀ ਮਾੜਾ ਨਹੀਂ ਦਿੱਤਾ। ਉਹ ਤੇ ਮੈਂ ਵੈਸੇ ਤੈਨੂੰ ਯਾਦ ਕਰਾ ਦਿੰਨੀ ਆ। ਤੂੰ ਨਿਰਾ ਧੀ ਨੂੰ ਨਹੀਂ ਮੇਰੀ ਨੂੰ ਦਿੰਦੀ, ਨਾਲ ਜਵਾਈ ਦੇ ਕੱਪੜੇ ਵੀ ਲਾਨੀ ਆ, ਨਾਲ ਰੁਪਈਏ ਵੀ ਦਿੰਨੀ ਆ ਨਾਲ। ਇਹ ਤੇਰੀ ਸਿਫਤ ਏ। ਮੈਂ ਕਹਿੰਦੀ ਮਹਾਰਾਜ ਤੇਰੇ ਕਾਰੋਬਾਰ 'ਚ ਬਰਕਤਾਂ ਹੀ ਪਾਵੇ, ਵਾਹਿਗੁਰੂ ਤੂੰ ਇੰਨਾ ਨਾ ਦਵੇ ਕਿ ਤੂੰ, ਮੈਂ ਕਹਿੰਦੀ, ਚੜ੍ਹਦੀ ਕਲਾ 'ਚ ਰਵੇਂ ਹਰ ਵੇਲੇ। ਤੇ ਮੈਂ ਇਸ ਲਈ ਕਹਿੰਦੀ ਮੇਰੀ ਪੋਤਰੀ ਦਾ ਵੀ ਨਾਲ ਵਧੀਆ ਤੋਂ ਵਧੀਆ ਲਿਆਈ, ਹਲਕਾ ਨਹੀਂ ਲਿਆਣਾ।
ਉਹਦਾ ਵੀ ਵਧੀਆ ਹੀ ਆਊਗਾ।
ਹਾਂ, ਵਧੀਆ ਹੀ ਲਿਆਈ, ਮੇਰੇ ਮਨ ਨੂੰ ਤਦ ਠੰਡ ਪੈਣੀ ਹੂੰ। ਇੱਕੋ ਜਿਹੇ ਸੂਟ ਫਸਟ ਕਲਾਸ ਲਿਆਈ।
ਤੂੰ ਤਸੱਲੀ ਰੱਖਿਆ ਕਰ ਮਾਤਾ, ਟੈਨਸ਼ਨ ਨਾ ਲਾਇਆ ਕਰ। ਮੇਰੇ ਹੁੰਦਿਆਂ।
ਹਾਂ, ਠੀਕ ਹੈ, ਠੀਕ ਹੈ। ਜਿੰਦੀ ਵਸਦੀ ਰਹਿ ਪੁੱਤਰ, ਜਿੰਦੀ ਵਸਦੀ ਰਹਿ।
ਆ ਵੇਖੋ ਬਹੁਤ ਵਧੀਆ ਲੱਗਦਾ, ਵੇਖੋ। ਹੋਰ ਇਸ ਤੋਂ ਵਧੀਆ ਕੀ ਹੋਣਾ, ਕਿੱਡਾ ਸੋਹਣਾ ਸੂਟ ਹੈਗਾ। ਮਾਤਾ ਨੂੰ ਤਾਂ ਐਵੇਂ ਟੈਨਸ਼ਨ ਲੱਗੀ ਰਹਿੰਦੀ, ਐਡਾ ਵਧੀਆ ਸੂਟ ਮੈਂ ਲਿਆਉਣੀ ਆ, ਵੱਧ ਤੋਂ ਵੱਧ ਵਧੀਆ ਵੇਖ ਕੇ ਲਿਆਉਣੀ ਆ ਕਿ ਕੋਈ ਕਮੀ ਨਾ ਆ ਜਾਏ ਇਹਦੇ 'ਚ। ਦੱਸ ਹੋਰ ਮੈਂ ਕੀ ਲਿਆਵੇ, ਨਾਲ ਲੱਗਦੀ ਚੁੰਨੀ।
ਰਾਜ।
ਹਾਂਜੀ, ਆ ਜਾਓ ਦੀਦੀ, ਆ ਜਾਓ।
ਹੋਰ ਕੀ ਕਰਦੇ ਪਏ ਜੀ?
ਬੈਠੀ ਪਈ ਹਾਂ, ਕੁੜੀਆਂ ਆਉਣਾ ਤੇ ਸੂਟ ਦੇਣੇ ਤੇ ਉਹ ਕੱਢ ਕੇ ਵੇਖਣ ਡਈ ਹਾਂ। ਲਿਆਂਦਾ ਸੀ ਉਹ ਸੂਟ, ਵੇਖਾਂ ਵਧੀਆ।
ਸੋਹਣਾ ਹੈ।
ਆ ਨਾਲ
ਕਲਰ ਵੀ ਸੋਹਣਾ ਹੈ, ਮੋਰ ਪੰਖੀਆ ਜਿਹਾ ਰੰਗ। ਮੇਰੀ ਗੱਲ ਸੁਣੋ, ਮੈਂ ਕੰਮ ਆਈ ਸਾਂ।
ਦੱਸੋ।
ਅਰੇ ਮੈਨੂੰ ਥੋੜਾ ਕੜੀ ਪੱਤਾ ਤੇ ਦਿਓ ਖਾਂ।
ਉਹ ਲੈ ਲਓ ਕੜੀ ਪੱਤਾ, ਪੁੱਛ ਕੇ ਲੈਣਾ?
ਹਾਂ, ਨਹੀਂ।
ਜਿੰਨਾ ਮਰਜ਼ੀ ਲੈ ਲਓ।
ਚੀਜ਼ ਪੁੱਛ ਕੇ ਹੀ ਲੈਣੀ ਚਾਹੀਦੀ।
ਨਹੀਂ, ਆਪਣੇ ਘਰ 'ਚ ਨਹੀਂ ਪੁੱਛੀ ਦੀ ਹੁੰਦੀ।
ਆਹੋ, ਉਹ ਕੜੀ ਪੱਤਾ ਪੋਹਾ ਬਣਾਉਣਾ ਜੀ ਮੈਂ।
ਥੋੜ੍ਹਾ, ਕੋਈ ਨਹੀਂ। ਹੋਰ ਸੁਣਾਓ, ਸਭ ਠੀਕ ਠਾਕ? ਟਿੱਕਾ ਲਾਇਆ ਜੇ ਕਿ ਲਾਉਣ ਜਾਣਾ ਜੇ?
ਕਾਹਦੀਆਂ ਖੁਸ਼ੀਆਂ ਨੇ, ਕਾਹਦੇ ਟਿੱਕੇ? ਪਹਿਲੇ ਜਾਈਦਾ ਸੀ, ਭਾਬੀਆਂ ਨੇ ਫੋਨ ਕਰ ਕਰਕੇ ਸੱਦਣਾ, ਦੀਦੀ ਟਿੱਕਾ ਹੈਗਾ, ਆ ਜੇ, ਆ ਜੇ, ਦੀਦੀ ਟਿੱਕਾ ਪਹੁੰਚ ਜੇ, ਆ ਜੇ। ਚਲੋ ਜੀ, ਆਪਾਂ ਵੀ ਚਲੇ ਜਾਣਾ, ਸੋਹਣਾ ਦੇਣਾ ਲੈਣਾ ਕਰਨਾ, ਅਸੀਂ ਵੀ ਕਰਨਾ, ਉਹਨਾਂ ਨੇ ਵੀ ਕਰਨਾ। ਮੈਂ ਕਿਹਾ ਜੀ, ਅਜੇ ਆ ਥੋੜ੍ਹੇ ਦਿਨ ਹੀ ਹੋਏ ਜੇ, ਤੁਹਾਨੂੰ ਪਤਾ ਨਾ ਮੇਰੀ ਭਤੀਜੀ ਦਾ ਵਿਆਹ ਹੋਇਆ, ਭਾਜੀ ਵੰਡੀ ਸੀ।
ਐਤਕੀ ਮੈਡਮਾਂ ਨੂੰ ਯਾਦ ਹੀ ਨਹੀਂ ਕਿ ਦੀਦੀ ਵਾਸਤੇ ਕੋਈ ਸੂਟ ਵੀ ਲਿਆਣਾ ਕਿ ਨਹੀਂ ਲਿਆਣਾ, ਕੁਛ ਕਰਨਾ ਕਿ ਨਹੀਂ ਕਰਨਾ। ਇੱਕ ਫੋਨ ਨਹੀਂ ਆਇਆ ਐਤਕੀ ਮੈਨੂੰ ਵੀ ਦੀਦੀ ਕਦੋਂ ਆਓਗੇ, ਕਦੋਂ ਨਹੀਂ ਆਏ। ਸੋ ਮੈਂ ਫੋਨ ਕਰਕੇ ਪੁੱਛਿਆ ਵੀ ਮੈਂ ਕਿਹਾ ਵੀ ਕੀ ਗੱਲ, ਤੁਹਾਨੂੰ ਐਤਕੀ ਭੁੱਲ ਗਿਆ ਟਿੱਕਾ? ਨਹੀਂ ਦੀਦੀ, ਉਹ ਥੋੜਾ ਭੁੱਲਣਾ ਸੀਗਾ ਤੇ ਯਾਦ ਹੀ ਹੈ, ਆ ਜੇ ਅਜੇ ਵੇਖ ਲਿਆ ਜੇ ਟਾਈਮ ਹੋਏਗਾ ਤੇ। ਮੈਂ ਕਿਹਾ ਟਾਈਮ ਹੋਏਗਾ ਤੇ। ਗਈ ਆ, ਟਿੱਕਾ ਲਾਈ ਆ, ਕੀ ਦਿੱਤਾ ਨੇ ਮੈਨੂੰ? ਰੁਪਈਆ 500। ਉਹੀ ਦੀਵਾਲੀ ਤੇ ਉਹੀ ਟਿੱਕਾ ਬਸ। ਉਹ ਹੁਣ ਧੀ ਜੂ ਵਿਆਹੀ ਗਈ ਹੈ, ਉਹ ਕਹਿੰਦੀ ਹੁਣ ਮੇਰਾ ਖਰਚਾ ਵੱਧ ਗਿਆ ਹੈ। ਮੈਂ ਧੀ ਨੂੰ ਵੀ ਦੇਵਾਂ, ਮੈਂ ਜਵਾਈ ਨੂੰ ਵੀ ਦੇਣਾ ਹੈ, ਮੈਂ ਉਹਦੀ ਸੱਸ ਦਾ ਵੀ ਸੂਟ ਲਾਣਾ ਹੈ। ਉਹ ਤੇ ਮੈਨੂੰ ਇੰਜ ਸੁਣਾਉਣ ਲੱਗ ਪਈਆਂ ਜਿਵੇਂ ਡੈਰੀ ਲਿਖ ਕੇ ਰੱਖੀ ਹੋਈ ਨੇ, ਵੀ ਜਿਵੇਂ ਮੈਂ ਹੀ ਸਾਰੇ ਖਰਚੇ ਕਰਾਉਣ ਉਹਨਾਂ ਦੇ ਚਲੇ ਗਈ ਹਾਂ। ਆਪਾਂ ਫਿਰ ਚਾਹ ਪਾਣੀ ਪੀਤਾ। ਕਹਿੰਦੀ ਸੀ ਦੀਦੀ ਨਾਸ਼ਤਾ। ਮੈਂ ਕਿਹਾ ਨਹੀਂ, ਨਾਸ਼ਤਾ ਨਹੀਂ ਅਜੇ ਮੈਂ ਕਰਨਾ, ਮੇਰਾ ਜੀ ਨਹੀਂ ਕਰਦਾ ਪਿਆ। ਚਲੋ ਚਾਹ ਪਾਣੀ ਸੋਹਣਾ ਪਿਆਤਾ ਉਹਨਾਂ ਨੇ। ਆਪਾਂ ਚੱਲੇ, ਆਉਣ ਲੱਗਿਆ ਪੁੱਛਦੀ ਹਾਂ, ਦੀਦੀ ਖੁਸ਼ ਹੋ ਕੇ ਤੇ ਚੱਲੇ ਹੋ ਨਾ? ਮੈਂ ਕਿਹਾ ਮੈਂ ਭਾਬੀ, ਮੈਂ ਕੋਈ ਲੈਣ ਦੀ ਭੁੱਖੀ ਹਾਂ? ਤੁਸੀਂ ਮੈਨੂੰ ਪਿਆਰ ਨਾਲ ਬੁਲਾ ਲੈਂਦੇ ਹੋ, ਮੇਰੇ ਵਾਸਤੇ ਇੰਨਾ ਹੀ ਬਹੁਤ ਹੈ। ਬਸ ਕੋਈ ਨਹੀਂ, ਪਿਆਰ ਨਾਲ ਬੁਲਾ ਲਿਆ ਕਰੋ, ਹਾਲ ਚਾਲ ਪੁੱਛ ਲਓ, ਇੰਨਾ ਹੀ ਸਾਡੇ ਵਾਸਤੇ ਬੜਾ ਹੈ। ਮੇਰੀ ਗੱਲ, ਮੈਂ ਲੈ ਵੀ ਆਵਾਂਗੀ ਤਾਂ ਉਸੇ ਟਾਈਮ ਖਰਚ ਹੋ ਜਾਣੇ ਨੇ। ਪਰ ਮੈਂ ਫਿਰ ਇੱਕ ਗੱਲ ਸੋਚੀ, ਜੇ ਵਾਕਈ ਸਹੀ ਗੱਲ ਹੈ, ਜੇ ਧੀਆਂ ਵਿਆਹਣ ਨਾਲ ਨਨਾਣਾਂ ਦੇ ਵਿੱਚ ਫਰਕ ਆ ਜਾਂਦਾ ਤੇ ਫਿਰ ਮੇਰੀ ਵੀ ਨਨਾਣ ਆਈ ਜੇ ਟਿੱਕਾ ਲਾਉਣ ਆਂਦੀ ਪਈ ਹੈ। ਮੈਂ ਕਿਹਾ ਮੈਂ ਵੀ ਚਾਹ ਦੇ ਨਾਲ ਇੱਕ ਪੋਹਾ ਬਣਾ ਲਾਂ, ਉਹਨੂੰ ਪਸੰਦ ਹੈ।
ਅੱਛਾ।
ਪਸੰਦ ਹੈ ਉਹਨੂੰ, ਪੋਹਾ ਬਣਾ ਲੈਣੀ। ਆਪਾਂ ਵੀ ਰੁਪਈਆ 500 ਦੇਣਾ। ਫਿਰ ਇਹ ਤੇ ਫਿਰ ਕਹਿੰਦੇ ਨੇ ਨਾ, ਪੀੜ੍ਹੀ ਦਰ ਪੀੜ੍ਹੀਆਂ ਚੱਲਦੀਆਂ ਨੇ ਚੀਜ਼ਾਂ।
ਇਹ ਤੇ ਬਹੁ ਹੱਥ ਨੂੰ ਹੱਥ ਆ, ਜਿੱਦਾਂ ਦਾ ਸਾਨੂੰ ਕੋਈ ਮਿਲਿਆ ਨਹੀਂ ਜਾ ਤੇ ਤਾਂ ਉਹਦਾ ਕਰ ਛੱਡਣਾ।
ਬਸ ਬਸ। ਆ ਤੁਸੀਂ ਕਿਹਦੇ ਵਾਸਤੇ ਸੂਟ ਲਿਆਏ ਹੋ?
ਇੱਕ ਲਿਆਈ ਓ ਨਨਾਣ ਦਾ ਤੇ ਇੱਕ ਆਪਣੀ ਧੀ ਦਾ ਲਿਆਈ ਓ, ਆਪਣੀ ਕੁੜੀ ਦਾ। ਤੇ ਮਗਰ ਤੁਹਾਡੀਆਂ ਗੱਲਾਂ ਸੁਣ ਕੇ ਨਾ ਮੇਰਾ ਵੀ ਮਨ ਥੋੜਾ ਬੇਈਮਾਨ ਹੋਣ ਡਿਆ ਜੀ, ਵੀ ਜੇ ਤੁਹਾਨੂੰ 50-500 ਰੁਪਈਆ ਦਿੱਤਾ ਤੇ ਮੈਂ ਵੀ ਆਪਣੀ ਐਤਕੀ ਨਨਾਣ ਨੂੰ 500 ਦੇ ਕੇ ਤੋਰਾਂ ਤੇ ਕੁੜੀ ਨੂੰ ਸੂਟ, ਜਵਾਈ ਦਾ ਸੂਟ, ਨਾਲ ਉੱਤੇ 500 ਲਾ ਦਾਂ।
ਬੜਾ ਵਧੀਆ ਹੈ, ਸੋਹਣਾ ਹੈ।
ਆਹੋ, ਹੁਣ ਉਹ ਭੂਆ ਵਾ ਨਾ, ਹੁਣ ਭੂਆ ਕੁੜੀਆਂ ਹੋ ਗਈਆਂ, ਵਿਆਹੀਆਂ ਗਈਆਂ, ਤੇ ਹੁਣ ਕੁੜੀਆਂ ਨਵੀਆਂ ਨਵੀਆਂ ਨੂੰ ਵੇਖਾਂਗੇ ਕਿ ਪੁਰਾਣੀਆਂ ਭੂਆ ਨੂੰ ਕੀ ਵੇਖਾਂਗੇ? ਚਲੋ ਫਿਰ ਵੀ ਆਈਆਂ ਵਾਂ, ਸ਼ਗਨ ਜ਼ਰੂਰ ਦੇ ਕੇ ਤੋਰੂੰਗੀ।
ਹਾਂ।
ਤੇ ਮੈਂ ਇਹ ਸੋਚਿਆ ਵੀ ਜਿਹੜਾ ਮੈਂ ਆਪਣੀ ਨਨਾਣ ਨੂੰ ਦੇਣਾ ਸੀ, ਉਹ ਕੁੜੀ ਦੀ ਸੱਸ ਨੂੰ ਲਾਉਂਗੀ। ਤੇ ਕੁੜੀ ਦਾ ਵੀ ਟੌਰ ਹੋਊਗਾ ਤੇ ਮੇਰੀ ਵੀ ਇੱਜ਼ਤ ਹੋਊਗੀ।
ਇਹ ਵੀ ਗੱਲ ਠੀਕ।
ਤੇ ਉਹਨਾਂ ਨੂੰ ਤੇ ਦਿੰਦਿਆਂ ਮੈਨੂੰ 10 ਸਾਲ ਹੋ ਗਏ ਨੇ, ਤੇ ਹੁਣ ਥੋੜਾ ਉਹਨਾਂ ਦਾ ਘੱਟ ਕਰ ਦੂੰਗੀ, ਸ਼ਗਨ ਜ਼ਰੂਰ ਦੇ ਕੇ ਤੋਰੂੰਗੀ।
ਬਿਲਕੁਲ, ਕੀ ਹੋ ਸਕਦਾ?
ਠੀਕ ਹੈ ਨਾ?
ਸਹੀ ਗੱਲ ਹੈ, ਜਦ ਸਾਨੂੰ ਨਹੀਂ ਕੋਈ ਦਿੰਦਾ ਪਿਆ ਤੇ ਫਿਰ ਅਸੀਂ ਵੀ ਅੱਗੋਂ ਉਵੇਂ ਹੀ ਦੇਣਾ ਹੈ।
ਨਹੀਂ ਸਿਮਰਨ ਭੈਣ ਜੀ, ਵੇਖੋ, ਨਨਾਣਾਂ ਨੂੰ ਵਿਆਹੀਆਂ ਨੂੰ ਤੇ 10 ਸਾਲ ਹੋ ਗਏ ਤੇ ਕੁੜੀ ਤੇ ਨਵੀਂ ਨਵੀਂ ਵਿਆਹੀ ਹੈ ਹੁਣ, ਤੇ ਉਹਨਾਂ ਦਾ ਤਾਂ ਬਣਦਾ ਹੀ ਹੈ ਨਾ।
ਹਾਂ, ਕਰੋ।
ਸਹੀ ਗੱਲ ਹੈ। ਚਲੋ ਤੋੜ ਲਾਂ ਫਿਰ ਮੈਂ ਕੜੀ ਪੱਤਾ।
ਹਾਂ, ਤੋੜ ਲਓ, ਤੋੜ ਲਓ, ਤੋੜ ਲਓ, ਮੈਂ ਵੀ ਆ ਨਾ ਸੈਟਿੰਗ ਜੀ ਕਰ ਲਵਾਂ।
ਹਾਂ, ਤੁਸੀਂ ਪੈਕਿੰਗ ਸ਼ੈਕਿੰਗ ਕਰੋ।
ਹਾਂਜੀ ਹਾਂਜੀ, ਆਉਣ ਡਏ ਨਾ ਤੇ ਫਿਰ ਲੈ ਕੇ ਦੇ ਕੇ ਤੇ ਤੋਰਨਾ ਹੀ ਉਹਨਾਂ ਨੂੰ ਮੈਂ।
ਕੀ ਮੈਂ ਕਹਿੰਦੀ ਆ, ਦੇਖੋ ਹੁਣ ਤਿਉਹਾਰ ਕਾਹਦੇ ਰਹਿ ਗਏ ਨੇ?
ਕੋਈ ਨਹੀਂ ਭੈਣ, ਤਿਉਹਾਰ ਤੂਰ ਨਹੀਂ ਰਹਿ ਗਏ ਹੁਣ ਤੇ।
ਹਾਂ, ਉਹ ਭਾਜੀਆਂ ਰਹਿ ਗਈਆਂ ਜੀ।
ਅਸੀਂ ਵੀ ਭੂਆ ਕਿਸੇ ਦੀਆਂ, ਉਧਰ ਵੀ ਭਤੀਜੀਆਂ ਵਿਆਹੀਆਂ ਜਾਣੀਆਂ ਤੇ ਸਾਡਾ ਵੀ ਮਾਣ ਘਟਣਾ ਹੀ ਘਟਣਾ।
ਉਹ ਵੇ ਤੁਹਾਡੇ ਸਾਹਮਣੇ ਬੈਠੀ ਜੇ।
ਤੇ ਉਸ ਤਰ੍ਹਾਂ ਹੀ ਗਾਂਹ ਅਸੀਂ ਕਰੀ ਜਾਂਦੇ।
ਬਸ ਪਹਿਲੇ ਅਗਲੇ ਦਿੰਦੇ ਸਨ 1100 ਰੁਪਈਆ, 5000 ਰੁਪਈਆ, ਆ ਹੁਣ 500 ਤੇ ਆ ਗਏ।
ਹਾਂ,
ਮੈਨੂੰ ਲੱਗਦਾ ਅਗਲੇ ਟਿੱਕੇ ਤੇ 500 ਤੇ ਵੀ ਨਹੀਂ ਜੇ ਰਹਿਣਾ, 250 ਤੇ ਆ ਜਾਣਾ ਸੀ।
ਚਲੋ ਕੋਈ ਨੀ, ਜੀਂਦੇ ਰਹਿਣ ਵਸਦੇ ਰਹਿਣ।
ਬਸ ਖੁਸ਼ ਰਹਿਣਾ ਆਪਣੇ ਘਰ 'ਚ।
ਜੀਂਦੇ ਵਸਦੇ ਰਹਿਣ ਬਸ, ਕੁਛ ਨਹੀਂ, ਵਧੀਆ।
ਹੋਰ ਭੈਣ ਜੀ ਸਾਨੂੰ ਕੀ ਚਾਹੀਦਾ ਜੀ? ਹਾਂ ਕੋਈ ਨਾ।
ਆਹ ਏਦਾਂ ਹੀ ਕਰਦੀ ਆ, ਲਾਉਣੀ ਉਹਦੀ ਸੱਸ ਨੂੰ ਹੀ ਸੂਟ। ਚੱਲ
ਚੱਲ ਚੱਲ ਪੂਜਾ, ਆ ਵੇਖ ਆ ਕੇ ਡੱਬੇ।
ਆਜੋ ਆਜੋ। ਉਹ ਬਾਅਦ ਚ ਫੜ ਲੈਣੇ ਸਮਾਨ ਇੱਥੇ ਹੀ ਰੱਖ।
ਉਹ ਭਾਰਾ ਸਮਾਨ ਚੁੱਕਦੇ ਸੀ, ਮੇਰੀ ਬਾਂਹ ਅੱਗੇ ਥੱਕ ਗਈ ਆ।
ਉਹ ਮੇਰੀ ਵੀ ਥੱਕ ਗਈ, ਅੰਦਰ ਆਓ ਪਹਿਲੇ ਪਾਣੀ ਪੂਣੀ ਪੀ ਲਈਏ।
ਓਏ ਹਾਏ।
ਹੁਣੇ ਚੁੱਕ ਲੈਂਦੇ, ਆਪੇ ਮੰਮੀ ਨੂੰ ਆਵਾਜ਼ ਮਾਰ ਲਾਂਗੇ। ਮੰਮੀ,
ਭਾਬੀ, ਬੀਜੀ,
ਮੰਮੀ,
ਆ ਗਈ ਮੇਰੀ ਧੀ ਤੇ ਪੋਤਰੀ ਜੋੜੀ ਮੇਰੀ। ਆ ਜਾਓ, ਆ ਜਾਓ, ਆ ਜਾਓ।
ਆ ਜਾ ਪੂਜਾ।
ਦਾਦੀ ਸਤਿ ਸ਼੍ਰੀ ਅਕਾਲ। ਦਾਦੀ ਹਾਂ,
ਅੱਜ ਸਤਿ ਸ੍ਰੀ ਅਕਾਲ ਪੁੱਤ,
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰੇ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਤੇ
ਸਤਿ ਸ਼੍ਰੀ ਅਕਾਲ ਮੰਮੀ।
ਪੁੱਤ।
ਭੂਆ ਭਤੀਜੀ ਇਕੱਠੀਆਂ ਇਕੱਠੀਆਂ ਆਈਆਂ ਹੈ।
ਹੋਰ ਕੀ ਲੈ,
ਤਾਈਓ ਤਾਂ ਕਹੀਦਾ ਭੂਆ ਤੇ ਭਤੀਜੀ ਜੋੜੀ ਬੜੀ ਹੁੰਦੀ ਹੈ।
ਹਾਂ ਭਤੀਜੀ, ਹਾਂ
ਚਲ
ਕੁਝ ਨਹੀਂ, ਮੈਂ ਆਣਾ ਸੀ ਤੇ ਮੈਂ ਫਿਰ ਪੂਜਾ ਨੂੰ ਫੋਨ ਕੀਤਾ।
ਅੱਜ
ਮੈਂ ਕਿਹਾ ਪੂਜਾ ਤੂੰ ਟਿੱਕਾ ਲਾ ਆਈ ਆ? ਕਹਿੰਦੀ ਨਹੀਂ ਭੂਆ ਜੀ, ਮੈਂ ਨਹੀਂ ਟਿੱਕਾ ਲਾ ਕੇ ਆਈ। ਮੈਂ ਕਿਹਾ ਨੀ ਭੈਣਾ, ਮੈਂ ਆਟੋ 'ਚ ਕਿੱਥੇ ਧੱਕੇ ਖਾਂਦੀ ਜਾਵਾਂਗੀ, ਤੂੰ ਤਾਂ ਵਾਹਵਾ ਭੁੰਡੀ ਜਿਹਦੇ ਮੈਨੂੰ ਲੈ ਨਾ ਬਿਠਾ ਕੇ।
ਚਲ
ਕਹਿੰਦੀ ਭੂਆ ਜੀ ਮੇਰੇ ਨਾਲ ਜਾਣਾ ਜੇ। ਮੈਂ ਕਿਹਾ ਤੂੰ ਮੇਰੇ ਭਾਰ ਤੋਂ ਨਾ ਡਰ, ਮੈਂ 10 ਕਿਲੋ ਭਾਰ ਘਟਾ ਲਿਆ ਹੀ ਆਪਣਾ।
ਫਿਰ ਆਪਾਂ ਨਾ ਇਕੱਠੀਆਂ ਹੀ ਆ ਗਈਆਂ ਵਾ।
ਚਲ ਬੈਠੋ ਬੈਠੋ ਭੂਆ ਭਤੀਜੀ ਬੈਠੋ।
ਹਾਂ ਹਾਂ ਹਾਂ, ਬੈਠਣ ਲੱਗੇ। ਆਜੋ ਆਜੋ ਭੂਆ ਜੀ ਆਜੋ।
ਪੂਜਾ ਇੱਕ ਮਿੰਟ ਪੁੱਤ, ਮੇਰੀ ਗੱਲ ਸੁਣ ਕੇ ਜਾਈ।
ਆਈ ਆਈ। ਹਾਂਜੀ ਮੰਮੀ, ਕੀ ਗੱਲ ਹੋ ਗਈ?
ਪੁੱਤ ਤੂੰ ਹੁਣ ਆਉਂਦਾ ਤੇ ਕੱਲੀ ਆਇਆ ਕਰ, ਨਾਲ ਹੀ ਤੂੰ ਭੂਆ ਨੂੰ ਲੈ ਕੇ ਆਈ ਹੈ। ਹੈਂ ਪੁੱਤ, ਜੋ ਮੈਂ ਤੈਨੂੰ ਦੇਣਾ ਉਹ ਹੀ ਥੋੜ੍ਹੀ ਮੈਂ ਉਹਨੂੰ ਦੇਣਾ ਵਾ।
ਕਿਉਂ ਮੰਮੀ, ਕੀ ਹੋ ਗਿਆ?
ਤੂੰ ਤੇ ਮੇਰੀ ਧੀ ਹੈ, ਤੈਨੂੰ ਮੈਂ ਜ਼ਿਆਦਾ ਦੇਣਾ ਤੇ ਉਹਨੂੰ ਤਾਂ ਸੂਟ ਜਾਂ ਪੈਸੇ ਹੀ ਦਊਂਗੀ ਨਾ। ਤੇ ਤੁਸੀਂ ਇਕੱਠੀਆਂ ਹੋ ਜਾਂਦੀਆਂ, ਫਿਰ ਮੈਨੂੰ ਇੱਕੋ ਜਿਹਾ ਦੇਣਾ ਪੈਂਦਾ।
ਤੇ ਮੰਮੀ ਉਹ ਤੇ ਮੈਂ ਤੇ ਭੂਆ ਜੀ ਨੂੰ ਫੋਨ ਕੀਤਾ ਕਿ ਆਪਾਂ ਇਕੱਠੇ ਜਾਂਦੇ, ਫੋਨ ਤੇ ਮੈਂ ਆਪ ਹੀ ਕਿਹਾ, ਗੱਲ ਕੀਤੀ ਹੈ।
ਇਹੋ ਹੀ ਤੇ ਤੂੰ ਗਲਤੀ ਕੀਤੀ ਹੈ, ਤੂੰ ਕੱਲੀ ਨੇ ਆਉਣਾ ਸੀ।
ਨਹੀਂ ਮੰਮੀ, ਇੱਥੇ ਤੁਸੀਂ ਬਹੁਤ ਗਲਤ ਹੋ। ਮੇਰਾ ਤੇ ਵਿਆਹ ਹੁਣ ਹੋਇਆ ਤੇ ਭੂਆ ਤੇ ਇਸ ਘਰ ਦੀ ਪਹਿਲੀ ਧੀ ਹੈ, ਵੱਡੇ ਉਹ ਨੇ, ਪਹਿਲਾ ਫਰਜ਼ ਉਹਨਾਂ ਦਾ ਬਣਦਾ। ਨਾਲੇ ਮੰਮੀ ਤੁਸੀਂ ਇਹ ਗੱਲ ਕਿੱਥੋਂ ਸੋਚ ਲਈ? ਅੱਜ ਤੱਕ ਤੇ ਤੁਸੀਂ ਕਦੀ ਭੂਆ ਨਾਲ ਬਾਰੇ ਇਸ ਤਰ੍ਹਾਂ ਕੋਈ ਗੱਲ ਨਹੀਂ ਕੀਤੀ ਕਿ ਮੈਂ ਭੂਆ ਨੂੰ ਇਹ ਨਹੀਂ ਦੇਣਾ, ਉਹ ਨਹੀਂ ਦੇਣਾ, ਇੰਝ ਨਹੀਂ ਕਰਨਾ। ਅੱਜ ਤੱਕ ਤਾਂ ਤੁਸੀਂ ਭੂਆ ਨੂੰ ਵੱਧ ਚੜ੍ਹ ਕੇ ਦਿੰਦੇ ਰਹੇ ਹੋ, ਸਗੋਂ ਮੰਮੀ ਦਾਦੀ ਨੂੰ ਵੀ ਸਲਾਹਾਂ ਦਿੰਦੇ ਰਹੇ ਹੋ ਕਿ ਨਹੀਂ ਦਾਦੀ ਅਸੀਂ ਇਹ ਨਹੀਂ ਕਰਨਾ, ਅਸੀਂ ਉਹ ਕਰਨਾ। ਤੇ ਅੱਜ ਤੁਹਾਡੀ ਆਪਣੀ ਧੀ ਵਿਆਹੀ ਗਈ ਹੈ ਤੇ ਮੰਮੀ ਇਹ ਫਰਕ ਕਿਉਂ?
ਪੂਜਾ, ਤੂੰ ਚੁੱਪ ਕਰ, ਮੇਰੀ ਸੁਣ ਗੱਲ। ਇੰਨੇ ਚਿਰ ਦੀ ਮੈਂ ਤੇਰੀ ਭੂਆ ਨੂੰ ਸਭ ਕੁਝ ਦੇਣ ਡਈ ਹਾਂ, ਜਿੱਦਾਂ ਦਾ ਚਾਹਾਂ ਉਸ ਤਰ੍ਹਾਂ ਦਾ ਦੇਣ ਡਈ, ਮਨ ਖੁਸ਼ ਕਰਨ ਵਾਲਾ ਦੇਣ ਡਈ ਹਾਂ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀ। ਮਗਰ ਵਕਤ ਦੇ ਨਾਲ ਹਰ ਇੱਕ ਚੀਜ਼ ਬਦਲਦੀ ਹੈ। ਹੁਣ ਤੇਰਾ ਤੇ ਵਿਆਹ ਨਵਾਂ ਨਵਾਂ ਹੋਇਆ ਤੇ ਭੂਆ ਤੇਰੀ ਨੂੰ 10 ਸਾਲ ਹੋ ਗਏ ਆਉਂਦੀ ਨੂੰ, ਤੇ ਤੇਰੇ ਤੇ ਉਹ 'ਚ ਫਰਕ ਤੇ ਥੋੜਾ ਰੱਖਾਂਗੀ ਨਾ ਪੁੱਤ। ਤੈਨੂੰ ਥੋੜਾ ਵਧੀਆ ਦੇਵਾਂਗੀ, ਭੂਆ ਨੂੰ ਥੋੜਾ ਘੱਟ ਦੇ ਦਾਂਗੀ। ਇਹ ਤਾਂ ਸਮੇਂ ਨਾਲ ਸਾਰਾ ਕੁਝ ਬਦਲਦਾ ਹੈ, ਸਾਰੀ ਦੁਨੀਆ ਬਦਲਦੀ, ਮੈਂ ਕੱਲੀ ਨਹੀਂ ਪੁੱਤ ਬਦਲੀ। ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਜੋ ਦੇਣਾ ਨਾ ਆਪੇ ਹੀ ਦੇ ਦੇਣਾ।
ਮੰਮੀ, ਉਹੀ ਤੇ ਮੈਂ ਕਹਿੰਦੀ ਪਈ ਆ ਕਿ ਭੂਆ ਤੇ ਮੇਰੇ ਵਿੱਚ ਇਹ ਫਰਕ ਕਿਉਂ ਆ ਰਿਹਾ ਹੈ? ਇਹ ਫਰਕ ਕਿਉਂਕਿ ਤੁਸੀਂ ਆਪ ਪਾ ਰਹੇ ਹੋ ਕਿ ਉਹਨੂੰ ਜ਼ਿਆਦਾ ਦੇਣਾ ਹੈ ਕਿ ਉਹ ਕਿਹਨੂੰ ਘੱਟ ਦੇਣਾ ਹੈ। ਇਸ ਤਰ੍ਹਾਂ ਕਿਉਂ ਮੰਮੀ?
ਪੂਜਾ, ਇਹ ਜਿਹੜੇ ਫਰਕ ਹੈ ਨਾ, ਮੈਂ ਕੱਲੀ ਨਹੀਂ ਪੁੱਤ ਕਰਦੀ ਪਈ ਜਾਂ ਮੈਂ ਕੱਲਾ ਵਿਤਕਰਾ ਪਾਉਂਦੀ ਪਈ ਹਾਂ, ਸਾਰੀ ਦੁਨੀਆ ਕਰਦੀ ਪਈ। ਆਹ ਵੇਖ, ਤੇਰੇ ਆਂਟੀ ਹੈਗੀ ਨਾ ਨਾਲ ਦੀ, ਸਿਮਰਨ ਆਂਟੀ, ਉਹ ਵੀ ਵਿਚਾਰੀ ਲੈਣ ਗਈ ਸੀ, ਟਿੱਕਾ ਲਾਉਣ ਗਈ ਸੀ, ਤੇ ਉਹਦੇ ਭਰਾ ਨੇ ਵੀ ਆਪਣੀ ਧੀ ਨੂੰ ਵੱਧ ਦਿੱਤਾ ਤੇ ਭੂਆ ਨੂੰ 500 ਰੁਪਈਆ ਦੇ ਕੇ ਤੋਰਤਾ। ਮੇਰੇ ਕੱਲੀ ਦੇ ਨਾਲ ਕਰਨਾ ਕੁਛ ਨਹੀਂ ਹੋਣਾ, ਸਾਰੀ ਦੁਨੀਆ ਕਰਦੀ ਪਈ ਪੁੱਤ, ਸਾਨੂੰ ਬਦਲਣਾ ਹੀ ਪੈਣਾ ਥੋੜਾ ਬਹੁਤਾ।
ਨਹੀਂ ਮੰਮੀ, ਇਹੋ ਜਿਹਾ ਬਦਲਾਵ ਮੈਂ ਇਸ ਘਰ 'ਚ ਨਹੀਂ ਲਿਆਉਣਾ ਚਾਹੁੰਦੀ ਤੇ ਨਾ ਹੀ ਤੁਹਾਨੂੰ ਬਦਲਣਾ ਪਏਗਾ। ਮੈਂ ਜੋ ਕਿਹਾ ਨਾ, ਤੁਹਾਨੂੰ ਉਦਾਂ ਹੀ ਕਰਨਾ ਪਏਗਾ, ਨਹੀਂ ਤੇ ਜੋ ਭੂਆ ਨੂੰ ਜਾਏਗਾ ਉਹੀ ਮੈਨੂੰ ਜਾਏਗਾ। ਬਸ ਅੱਗੋਂ ਤੁਹਾਡੀ ਮਰਜ਼ੀ।
ਅੱਜ ਕੱਲ੍ਹ ਤੇ ਨਾ ਕੁੜੀਆਂ ਆਪਣੀ ਮਰਜ਼ੀ ਕਰਦੀਆਂ ਵਾ, ਮਾਂ ਪਿਓ ਤੋਂ ਵੀ ਉੱਤੇ ਹੋ ਜਾਂਦੀਆਂ। ਮਾਂ ਪਿਓ ਕੁਛ ਸੋਚਦਾ, ਇਹ ਆਪਣੀ ਸੁਣਾ ਕੇ ਚੱਲ ਜਾਂਦੀਆਂ ਵਾ ਕੁਛ ਨਾ ਕੁਛ। ਜਿਸ ਤਰ੍ਹਾਂ ਦੁਨੀਆ ਵਰਤਦੀ ਹੈ, ਜਿਸ ਤਰ੍ਹਾਂ ਸਾਰੇ, ਮੈਂ ਇਕੱਲੀ ਥੋੜ੍ਹੀ, ਸਭ ਨੂੰ ਵੇਖ ਕੇ ਮੈਨੂੰ ਵੀ ਪਤਾ ਲੱਗਾ ਤੇ ਮੈਂ ਕੀਤਾ ਹੈ। ਇਸ ਕਰਕੇ ਮੇਰੀ ਮਰਜ਼ੀ ਨਾਲ ਹੀ ਮੈਂ ਦੇਵਾਂਗੀ। ਇਹਦੇ ਕਹਿਣ ਦੀ ਕਿਹੜੀ ਗੱਲ ਹੈ, ਇਹ ਤਾਂ ਐਵੇਂ ਸ਼ਦੈਣ ਹੈਗੀ ਹੈ। ਬੀਜੀ, ਇੱਥੇ ਬੈਠੇ ਹੋ?
ਹਾਂ, ਬੈਠੀ ਆ ਜਾ ਰਾਜ, ਬੈਠ ਤੂੰ।
ਹੋਰ ਠੀਕ ਹੋ ਨਾ?
ਹਾਂ, ਠੀਕ ਆ ਬਿਲਕੁਲ।
ਚਾਹ ਚੂਹ ਤੇ ਨਹੀਂ ਪੀਣੀ?
ਨਹੀਂ, ਅਜੇ ਨਹੀਂ ਦਿਲ ਕਰਦਾ ਪਿਆ। ਨਹੀਂ ਹੈ।
ਤੇ ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ ਚਾਈ।
ਤੂੰ ਗੱਲ ਕਰ ਜਿਹੜੀ ਕਰਨੀ, ਬੇਝਿਜਕ ਹੋ ਕੇ ਗੱਲ ਕਰ, ਕੋਈ ਗੱਲ ਨਹੀਂ, ਗੱਲ ਕਰ।
ਮੈਂ ਐਤਕੀ ਇਸ ਤਰ੍ਹਾਂ ਸੋਚਿਆ ਚਾਈ ਵੀ ਪੂਜਾ ਤੇ ਜਸਵੀਰ ਇਕੱਠੀਆਂ ਆਉਣ ਡਈਆਂ ਤੇ ਟਿੱਕਾ ਲਵਾਉਣ ਤੇ ਉਹਨੂੰ ਦੇਣਾ ਹੀ ਦੇਣਾ।
ਹਾਂ,
ਜਸਵੀਰ ਨੂੰ ਮੈਂ ਵੱਧ ਤੋਂ ਵੱਧ ਦਿੰਦੀ ਹਾਂ, ਮੈਂ ਕਦੀ ਨਹੀਂ ਕਮੀ ਕੀਤੀ ਕਿਸੇ ਚੀਜ਼ ਦੀ। ਤੇ ਹੁਣ ਨਵੀਂ ਨਵੀਂ ਪੂਜਾ ਵਿਆਹੀ ਗਈ ਹੈ ਤੇ ਪੂਜਾ ਦਾ ਤੇ ਭੂਆ ਤੋਂ ਵੱਧ ਕੇ ਹੀ ਥੋੜਾ ਹੋਣਾ ਚਾਹੀਦਾ
ਇਹ ਤੇ ਹੈ ਹੀ ਹੈ, ਹੋਣਾ ਚਾਹੀਦਾ, ਪੱਕੀ ਗੱਲ, ਹੋਣਾ ਚਾਹੀਦਾ।
ਵੀ ਸਹੁਰਿਆਂ ਨੇ ਵੇਖਣਾ ਵਾ ਵੀ ਪਹਿਲੀ ਵਾਰ ਟਿੱਕਾ ਲਾ ਕੇ ਆਈ ਆਪਣੇ ਭਰਾ ਦੇ ਘਰ ਤੇ ਕੀ ਦਿੰਦੇ ਨੇ।
ਉਹ ਤੇ ਹੈ ਹੀ ਹੈ।
ਤੇ ਮੈਂ ਇਹ ਸੋਚਿਆ ਵੀ ਪੂਜਾ ਦਾ ਸੂਟ ਤੇ ਪੂਜਾ ਦੇ ਘਰ ਵਾਲੇ ਦਾ ਸੂਟ ਤੇ ਉਹਦੀ ਸੱਸ ਦਾ ਸੂਟ ਲਾ ਦਾ ਤੇ ਉੱਤੇ 500 ਰੁਪਈਆ ਲਾ ਦਾ।
ਨਹੀਂ, ਇਹ ਤੇ ਹੈ। ਤੇ ਇਸ ਤੋਂ ਵਧੀਆ ਹੋਰ ਕੀ ਗੱਲ ਹੈ?
ਤੇ ਔਰ ਆਪਣੀ ਜਸਬੀਰ ਨੂੰ ਵੀ ਦਵਾਂ, ਮਗਰ ਥੋੜਾ ਜਿਹਾ ਹੱਥ ਘੁੱਟ ਲਵਾਂ ਜਸਵੀਰ ਵੱਲੋਂ ਵੀ ਉਹ 10 ਸਾਲ ਦੀ ਆਉਂਦੀ ਪਈ ਹੈ, ਪੂਜਾ ਨਵੀਂ ਨਵੀਂ ਵਿਆਹੀ ਗਈ ਹੈ, ਤੇ ਚੱਲ ਆਪਣੀ ਭੈਣ ਵੱਲੋਂ ਥੋੜਾ ਜਿਹਾ ਹੱਥ ਘੁੱਟ ਕੇ ਆਪਾਂ ਉਹਨਾਂ ਪੂਜਾ ਦਾ ਵੱਧ ਕਰ ਦਿੰਨੇ ਆ।
ਹਾਂ, ਨਹੀਂ ਇਹ ਤੇ ਰਾਜ, ਕੋਈ ਗੱਲ ਨਹੀਂ ਗੀ, ਜੇ ਤੂੰ ਨਾ ਵੀ ਦਵੇਂ ਨਾ ਤੇ ਉਹਨੂੰ ਕੋਈ ਗੱਲ ਨਹੀਂ, ਤੂੰ ਬੇਸ਼ੱਕ ਹੋਰ ਘਟਾ ਦੇ। ਇੰਨੇ ਸਾਲ ਹੋ ਗਏ ਦੇਣਾ ਹੀ ਪਿਆ ਨਾ, ਉਹਨੇ ਕੁਛ ਨਹੀਂ ਉਹ ਕਹਿਣਾ। ਉਹਨੂੰ ਬਹੁਤ ਪਿਆਰ ਹੈ ਤੇਰੇ ਨਾਲ ਤੇ ਪੂਜਾ ਨਾਲ ਵੀ। ਉਹ ਵੀ ਕਹੇਗੀ, ਦੇਖ ਲਈ ਤੂੰ ਬੇਸ਼ੱਕ ਗੱਲ ਕਰਕੇ ਵੇਖ ਲੈ, ਉਹਨੇ ਵੀ ਕਹਿਣਾ ਹੀ ਕਿ ਤੂੰ ਭਰਜਾਈ ਉਹਨੂੰ ਵੱਧ ਕਰ। ਉਹ ਨਵੀਂ ਨਵੀਂ ਸਹੁਰਿਆਂ ਤੋਂ ਆਉਣਾ ਵਾ, ਸਹੁਰੇ ਘਰ 'ਚ ਇੱਜ਼ਤ ਹੁੰਦੀ ਹੈ ਬੱਚੇ ਦੀ, ਤੇ ਸਾਡੀ ਵੀ ਤਾਂ ਇੱਜ਼ਤ ਹੈ ਨਾ ਨਾਲ, ਅਸੀਂ ਦਿਆਂਗੇ ਤੇ।
ਤੇ ਮੈਂ ਇਸ ਤਰ੍ਹਾਂ ਨਹੀਂ ਕਰਨਾ ਵੀ ਜਸਵੀਰ ਨੂੰ ਮੈਂ ਨਹੀਂ ਦੇਣਾ, ਨਹੀਂ, ਇਹ ਕੰਮ ਗਲਤ ਹੈ। ਜਸਵੀਰ ਨੂੰ ਵੀ ਮੈਂ ਦੇਣਾ ਹੀ ਦੇਣਾ ਹੈ। ਜੋ ਵੀ ਸਰਿਆ ਉਹ ਵੀ ਦਵਾਂਗੀ। ਇੱਦਾਂ ਨਹੀਂ ਤੋਰਨਾ ਵੀ ਨਹੀਂ ਦੇਣਾ, ਉਹਨੂੰ ਮੈਂ ਦੇਣਾ, ਉਹ ਧੀ ਹੈ ਸਾਡੇ ਘਰ ਦੀ ਪਹਿਲੀ। ਇਹ ਆ ਵੀ ਥੋੜਾ ਜਿਹਾ ਉੱਧਰੋਂ ਹੱਥ ਘੁੱਟ ਕੇ ਤੇ ਇੱਧਰ ਨੂੰ ਖੁੱਲ੍ਹ ਕਰ ਦੇਣੀ ਹੈ। ਤੇ ਤੁਹਾਡੀ ਕੀ ਸਲਾਹ ਵਾ, ਦੱਸੋ?
ਦੇਖ, ਮੈਨੂੰ ਤੇ ਪੱਕਾ ਵਿਸ਼ਵਾਸ ਹੈ ਤੇਰੇ ਤੇ, ਪੂਰਾ 16 ਆਨੇ ਵਿਸ਼ਵਾਸ ਹੈ, ਤੂੰ ਘੱਟ ਨਹੀਂ ਕਰਨ ਵਾਲਿਆਂ ਚੋਂ ਹੈਗੀ। ਮੈਂ ਸੋਚ ਵੀ ਨਹੀਂ ਸਕਦੀ ਤੇਰੇ ਬਾਰੇ ਕੋਈ ਗਲਤ ਗੱਲ। ਮੇਰੀ ਗੱਲ ਸੁਣ, ਜਦੋਂ ਤੱਕ ਮੇਰੇ 'ਚ ਵਾਹ ਗਈ ਸੀ, ਮੈਂ ਜਿਸ ਤਰ੍ਹਾਂ ਵਰਤਣਾ ਸੀ, ਮਿਲਣਾ ਵਰਤਣਾ ਸੀ, ਆਪਣੀਆਂ ਨਨਾਣਾਂ ਨਾਲ ਵੀ ਮੈਂ ਬੜਾ ਵਰਤਦੀ ਰਹੀ ਹਾਂ, ਇਸ ਤਰ੍ਹਾਂ ਹੀ ਵਰਤਦੀ ਰਹੀ, ਹਿਸਾਬ ਨਾਲ ਹੀ ਚੱਲਦੀ ਰਹੀ। ਉਹ ਤਾਂ ਸਮੇਂ ਦੇ ਹਿਸਾਬ ਨਾਲ ਸਾਨੂੰ ਬਦਲਣਾ ਪੈਂਦਾ। ਤੇ ਮੇਰੀ ਜਿੰਨੀ ਵਾਹ ਸੀ ਮੈਂ ਵਰਤ ਲਿਆ, ਹੁਣ ਹੈਗੀ ਤੁਹਾਡੀ ਵਾਰੀ, ਤੇ ਤੂੰ ਜਿਸ ਤਰ੍ਹਾਂ ਵੀ ਵਰਤਣਾ ਚਾਹੁੰਦੀ ਤੂੰ ਵਰਤ।
ਨਹੀਂ, ਜੇ ਤੁਹਾਡੀ ਕੋਈ ਸਲਾਹ ਹੈਗੀ ਆ, ਮੈਂ ਤੁਹਾਨੂੰ ਤਾਂ ਦੱਸ ਦਿੱਤਾ। ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਵੀ ਨਹੀਂ ਰਾਜ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਾ, ਮੈਂ ਉਸ ਤਰ੍ਹਾਂ ਹੀ ਕਰ ਲਾਂਗੀ।
ਉਹ ਪੁੱਤ, ਮੈਨੂੰ ਤੇਰੇ ਤੇ ਪੂਰਾ ਭਰੋਸਾ ਵਾ ਤੇ ਜਸਵੀਰ ਨੂੰ ਵੀ ਭਰੋਸਾ ਹੀ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਉਹ ਪਤਾ ਕਿੰਨਾ ਕੁ ਤੈਨੂੰ ਪਿਆਰ ਕਰਦੀ, ਤੈਨੂੰ ਪਤਾ ਹੀ ਨਹੀਂ ਹੈ ਇਸ ਗੱਲ ਦਾ।
ਤੇ ਮੈਂ ਵੀ ਤਾਂ ਪਿਆਰ ਕਰਦੀ ਆ, ਤੇ ਮੈਂ ਉਹਨੂੰ ਇਸ ਤਰ੍ਹਾਂ ਨਹੀਂ ਨਾ ਤੋਰਨਾ, ਇਹ ਨਹੀਂ ਕਦੀ ਹੋ ਸਕਦਾ।
ਹਾਂ, ਨਹੀਂ ਤੇ ਫਿਰ ਹਾਂ, ਤੇ ਅਸੀਂ ਕਮੀ ਥੋੜੀ ਰੱਖਣੀ ਕਿਸੇ ਗੱਲ। ਨਾਲੇ ਉਹਨੂੰ ਪਤਾ ਦਿਨ ਵਾਰ ਮੈਂ ਤਾਂ ਕਦੋਂ ਦੇ ਲੈਣੀ ਆ, ਕੋਈ ਅੱਜ ਦੇ ਥੋੜੀ ਲੈਣੀ ਆ। ਉਹ ਕਿਸ ਤਰ੍ਹਾਂ ਕਹੇਗੀ ਕਿ ਨਾ ਕਰ।
ਤੇ ਠੀਕ ਹੈ ਨਾ ਫਿਰ?
ਹਾਂ, ਸਭ ਠੀਕ ਹੈ, ਪਰ ਗੱਲ ਸੁਣ, ਮਤਲਬ ਕੋਈ ਗੱਲ ਨਹੀਂ, ਇਸ ਗੱਲ 'ਚ ਤੂੰ ਕੋਈ ਮਨ 'ਚ ਮੈਲ ਨਾ ਰੱਖੀ, ਕੋਈ ਗੱਲ ਨਾ ਰੱਖੀ ਕਿ ਮੈਂ ਉਹਨੂੰ ਘੱਟ ਦੇਣ ਲੱਗੀ ਵੱਧ ਦੇਣ। ਜੋ ਦਿਲ ਕਰਦਾ ਹੀ ਤੇਰਾ ਉਹ ਖੁਸ਼ੀ ਨਾ ਕਰ, ਗੱਲ ਕਰ, ਥੋੜਾ ਕਰ ਬਹੁਤਾ ਕਰ, ਕੋਈ ਗੱਲ ਹੀ ਨਹੀਂ ਹੈਗੀ ਇਹਦੇ ਵਿੱਚ, ਸੋਚਣ ਵਾਲੀ ਕੋਈ ਲੋੜ ਨਹੀਂ ਤੇ ਨਾ ਮੈਨੂੰ ਵਾਰ-ਵਾਰ ਪੁੱਛਣ ਦੀ ਲੋੜ ਹੈ।
ਚਲ ਠੀਕ।
ਇਸ ਘਰ ਦੀ ਤੂੰ ਮਾਲਕ ਹੈਗੀ ਹੈ ਪੁੱਤਰ।
ਨਹੀਂ ਝਾਈ ਜੀ, ਤੁਸੀਂ ਵੱਡੇ ਹੋ, ਜਿੰਨਾ ਚਿਰ ਤੁਹਾਨੂੰ ਨਹੀਂ ਮੈਂ ਪੁੱਛੂੰਗੀ ਮੈਂ ਨਹੀਂ ਕਰ ਸਕਦੀ। ਸਲਾਹ ਜ਼ਰੂਰ ਮੈਂ ਤੁਹਾਡੀ ਲੈਣੀ ਹੈ।
ਉਹ ਪੁੱਤਰ, ਮੈਂ ਕੀ ਹੈਗੀ ਹਾਂ, ਮੈਂ ਕਿਸੇ ਗੱਲ ਜੋਗੀ ਨਹੀਂ, ਹੁਣ ਸਭ ਕੁਝ ਤੇਰੇ ਹੱਥ ਵੱਸ ਹੈ ਤੇ ਤੂੰ ਜੋ ਕਰਨਾ ਵਧੀਆ ਕਰਨਾ, ਮੈਨੂੰ ਇੰਨਾ ਪਤਾ ਹੈ।
ਨਹੀਂ, ਤੁਸੀਂ ਵੱਡੇ ਹੋ, ਤੁਸੀਂ ਵੱਡਿਆਂ ਥਾਂ ਤੇ ਹੀ ਰਹਿਣਾ, ਤੁਹਾਨੂੰ ਪੁੱਛ ਕੇ ਹੀ ਮੈਂ ਤੁਰਨਾ ਹੈ।
ਹਾਂ ਹਾਂ, ਮੈਨੂੰ ਇੰਨਾ ਪਤਾ ਹੈ।
ਚਲੋ ਠੀਕ ਹੈ ਫਿਰ।
ਹਾਂ।
ਵਿਚਾਰੀ ਮੈਨੂੰ ਪੁੱਛਣ ਆਈ, ਦੱਸ ਮੈਂ ਕੀ ਕਹਿਣਾ। ਬੱਚਿਆਂ ਦੀ ਆ, ਨਾਲੇ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ। ਸੱਸ ਸਹੁਰੇ ਨੂੰ ਇੱਜ਼ਤ ਦੇਣੀ ਪੈਂਦੀ ਹੈ। ਨਵੀਂ ਨਵੀਂ ਕੁੜੀ ਵਿਆਹੀ ਹੈ, ਅਸੀਂ ਕਿਸ ਤਰ੍ਹਾਂ ਘੱਟ ਕਰ ਸਕਦੇ ਹਾਂ ਉਹਦੇ ਨਾਲ? ਜਸਵੀਰ ਤੇ ਇੰਨੇ ਸਾਲ, 10-15 ਸਾਲ ਉਹ ਲੈਂਦੀ ਹੋ ਪਈ ਹੈ ਨਾ, ਸਾਰੇ ਦਿਨ ਦਿਹਾੜ ਦਿੰਦੀ ਰਹੀ। ਹੁਣ ਕੋਈ ਕਮੀ ਥੋੜ੍ਹੀ ਇਹਨੇ ਕਦੀ ਰੱਖੀ ਹੈ। ਪੂਜਾ ਤਾਂ ਹੁਣ ਕੱਲ੍ਹ ਦੀ ਹੈ ਵਿਆਹੀ ਤੇ ਲੈਣ ਜੋਗੀ ਹੋਈ ਹੈ। ਕੋਈ ਗੱਲ ਨਹੀਂ, ਉਹਨੂੰ ਦਵੇ, ਵੱਧ ਦਵੇ, ਮੈਨੂੰ ਤੇ ਬੜੀ ਖੁਸ਼ੀ ਹੈ। ਦੇਖੋ, ਉਹਦੇ ਸਹੁਰੇ ਘਰ 'ਚ ਇੱਜ਼ਤ ਹੋਏਗੀ, ਸਾਡੀ ਵੀ ਤੇ ਇੱਜ਼ਤ ਹੋਣੀ ਹੈ। ਗੱਲ ਤੇ ਇਹ ਸਮਝਣੀ ਚਾਹੀਦੀ ਹੈ ਨਾ, ਪਰ ਸਮੇਂ ਹਿਸਾਬ ਨਾਲ ਬੰਦੇ ਨੂੰ ਬਦਲਣਾ ਹੀ ਪੈਂਦਾ।
ਇਹ ਮੈਂ ਕੀ ਕਰਨ ਡਈ ਆ? ਕਿਸੇ ਕੋ ਕੀ ਮੈਂ ਲੈਣਾ? ਇੰਨਾ ਸੋਹਣਾ ਰਿਸ਼ਤਾ ਨਨਾਣ ਭਰਜਾਈ ਦਾ ਤੇ ਮੈਂ ਕਿਉਂ ਖਰਾਬ ਕਰਨ ਡਈ ਆ? ਮੈਂ ਨਹੀਂ ਕਿਸੇ ਦੇ ਮਗਰ ਲੱਗਣਾ।
ਜਸਵੀਰ, ਜਸਵੀਰ।
ਹਾਂਜੀ ਬੀਜੀ।
ਆਪ ਤੇਰਾ ਇੱਧਰ ਆ, ਮੇਰੇ ਕੋਲ ਬੈਠ।
ਕੁਝ ਨਹੀਂ।
ਕੀ ਹਾਲ ਹੈ? ਠੀਕ ਹੈ?
ਬਸ ਠੀਕ ਹੈ।
ਖੁਸ਼ ਹੈ?
ਖੁਸ਼, ਬਹੁਤ ਖੁਸ਼।
ਹਾਂ। ਅੱਛਾ, ਮੇਰੀ ਇੱਕ ਗੱਲ ਸੁਣ।
ਹਾਂਜੀ।
ਜੇ ਤੇਰੀ ਭਰਜਾਈ ਤੈਨੂੰ ਥੋੜਾ ਘੱਟ ਦੇਵੇ ਨਾ, ਤੇ ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ। ਦੇਖ ਪੁੱਤਰ, ਸਾਨੂੰ ਸਮਝਦਾਰੀ ਕੰਮ, ਹੁਣ ਉਹਦੀ ਆਪਣੀ ਜ਼ਿੰਮੇਵਾਰੀ ਵੀ ਹੈ। ਪੂਜਾ ਦਾ ਵਿਆਹ ਹੋ ਗਿਆ ਹੈ, ਸਹੁਰਿਆਂ ਵਾਲੀ ਹੈ।
ਹਾਂਜੀ।
ਤੇ ਉੱਥੇ ਉਹਦੀ ਸੱਸ ਨੂੰ ਵੀ ਦੇਣਾ, ਸਹੁਰੇ ਨੂੰ ਵੀ ਦੇਣਾ, ਘਰ ਵਾਲੇ ਦਾ ਵੀ ਦੇਣਾ। ਤੇ ਜੇ ਤੈਨੂੰ ਥੋੜਾ ਘੱਟ ਵੀ ਦੇ ਤੇ ਗੁੱਸਾ ਨਹੀਂ ਕਰਨਾ। ਮੈਂ ਮਨ 'ਚ ਮੈਲ ਨਹੀਂ ਲਿਆਣੀ ਕਿਸੇ ਗੱਲ ਲਈ।
ਤੇ ਬੀਜੀ, ਤੁਸੀਂ ਮੈਨੂੰ ਇਹ ਗੱਲ ਕਿਉਂ ਕਹਿਣ ਡਏ ਜੇ? ਮੈਨੂੰ ਤਾਂ ਮੇਰੀ ਗੱਲ ਸੁਣੋ, ਭਾਬੀ ਵੀਰਾ ਪਿਆਰ ਨਾਲ ਮੇਰੇ ਸਿਰ ਤੇ ਹੱਥ ਹੀ ਰੱਖ ਦੇਣ ਨਾ, ਤੇ ਮੈਨੂੰ ਸਭ ਕੁਝ ਮਿਲ ਜਾਂਦਾ। ਤੁਹਾਡੇ ਮਨ 'ਚ ਇਹ ਕਿਸ ਤਰ੍ਹਾਂ ਦੀ ਗੱਲ ਆਈ ਆ ਕਿ ਮੈਂ ਸ਼ਾਇਦ ਰੱਖੜੀ ਟਿੱਕਾ ਲੈਣ ਕਰਕੇ ਕਰਦੀ ਆ? ਸਹੀ ਗੱਲ ਆ, ਇੰਨੇ ਸਾਲ ਭਾਬੀ ਨੇ ਮੈਨੂੰ ਦਿੱਤਾ ਹੀ ਆ ਨਾ।
ਦਿੱਤਾ ਹੀ ਹੈ, ਦਿੱਤਾ ਹੀ।
ਤੇ ਜੇ ਹੁਣ ਪੂਜਾ ਨੂੰ ਦੇਣਾ ਤੇ ਮੈਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ।
ਹਾਂ,
ਇਹ ਗੱਲ ਸਗੋਂ ਮੈਂ ਆਪ ਕਹਿਣੀ ਸੀ ਭਾਬੀ ਨੂੰ ਕਿ ਭਾਬੀ, ਤੁਸੀਂ ਇੰਨੇ ਸਾਲ ਮੇਰੇ ਨਾਲ ਬਹੁਤ ਕਰਦੇ ਰਹੇ, ਹੁਣ ਪੂਜਾ ਦੀ ਵਾਰੀ ਹੈ।
ਮੈਨੂੰ ਨਹੀਂ ਸੀ ਪਤਾ ਮੇਰੀ ਧੀ ਇੰਨੀ ਸਿਆਣੀ ਹੋ ਗਈ ਹੈ। ਵਾਹਿਗੁਰੂ ਤੈਨੂੰ ਆਪਣੇ ਘਰ ਦੇ ਭਾਗ ਲਾਵੇ ਪੁੱਤਰ। ਇੰਨਾ ਤੂੰ ਭਰਾ ਭਰਜਾਈਆਂ ਨਾਲ ਪਿਆਰ ਕਰਨੀ ਹੈ, ਇਹ ਵੀ ਅੱਜ ਪਤਾ ਲੱਗ।
ਨਹੀਂ ਨਹੀਂ, ਇਸ ਤਰ੍ਹਾਂ ਕਦੀ ਨਹੀਂ ਹੋਣਾ। ਜੋ ਮੈਂ ਪੂਜਾ ਨੂੰ ਦਵਾਂਗੀ ਨਾ, ਉਹੀ ਮੈਂ ਜਸਵੀਰ ਨੂੰ ਦਵਾਂਗੀ। ਮੈਂ ਫਰਕ ਨਹੀਂ ਪਾਣਾ ਦੋਵਾਂ 'ਚ।
ਲੈ।
ਬਿਲਕੁਲ ਸਹੀ ਕਿਹਾ ਜੀ। ਆਜੋ ਸਿਮਰਨ ਭੈਣ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਟਿੱਕੇ ਤੇ ਅੱਜ ਟਿੱਕੇ ਤੇ ਛੋਟਾ ਜਿਹਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ।
ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ।
ਬੜੇ ਘਰਾਂ ਵਿੱਚ ਇਹ ਚੀਜ਼ ਹੋ ਜਾਂਦੀ, ਜਦੋਂ ਆਪਣੇ ਬੱਚੇ ਵਿਆਹੇ ਜਾਂਦੇ ਆ ਜਾਂ ਜਦੋਂ ਆਪਣੇ ਬੱਚਿਆਂ ਨੂੰ ਦੇਣ ਦੀ ਵਾਰੀ ਆਉਂਦੀ ਆ, ਉਦੋਂ ਨਨਾਣਾਂ ਵਾਰੀ ਹੱਥ ਖਿੱਚਿਆ ਜਾਂਦਾ। ਪਰ ਇਸ ਸਟੋਰੀ ਵਿੱਚ ਇੱਕ ਅਲੱਗ ਤਰ੍ਹਾਂ ਦੀ ਸਟੋਰੀ ਹੈ ਕਿ ਇੱਕ ਮਾਂ ਦਾ, ਇੱਕ ਭਾਬੀ ਦਾ, ਮਤਲਬ ਇੱਕ ਹਿਸਾਬ ਦਾ ਪੂਰੀ ਫੈਮਿਲੀ ਦਾ ਬੜਾ ਅੱਛਾ ਸਪੋਰਟ ਰਿਹਾ ਹੈਗਾ। ਜੇ ਉਹ ਕੋਈ ਕਹਿ ਕੇ ਗਿਆ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮੇਰੀਆਂ ਭਰਜਾਈਆਂ ਨੇ ਹੱਥ ਘੁੱਟ ਲਿਆ, ਇਹਨਾਂ ਨੇ ਇਹ ਗੱਲ ਸੋਚ ਲਈ, ਸੋਚ ਲਈ ਇਹ ਗੱਲ ਇਹਨਾਂ ਨੇ ਕਿ ਮੈਂ ਆਹ ਚੀਜ਼ ਕਰਨੀ ਆ।
ਪਰ ਨਾਲ ਹੀ ਇਹਦੇ 'ਚ ਮਾਂ ਦਾ ਬੜੀ ਅੱਛੀ ਸਪੋਰਟ ਸੀ, ਜਿਨ੍ਹਾਂ ਨੇ ਕਿਹਾ, ਠੀਕ ਹੈ ਬੇਟਾ, ਤੇਰੀ ਮਰਜ਼ੀ ਆ, ਇੰਨੇ ਸਾਲ ਤੋਂ ਤੂੰ ਮੇਰੀ ਧੀ ਨੂੰ ਦਿੱਤਾ ਹੀ ਆ, ਤੇ ਜੇ ਹੁਣ ਤੂੰ ਘੱਟ ਦੇ ਦੇਂਗੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਪੂਜਾ ਨੂੰ ਦੇਣਾ ਚਾਹੀਦਾ।
ਫਿਰ ਪਹਿਲੀ ਗੱਲ ਤੇ ਜਿਹੜੀ ਛੋਟੀ ਭਤੀਜੀ ਵਿਆਹੀ ਗਈ ਹੈ, ਉਹਨੇ ਆ ਕੇ ਵੀ ਆਪਣੀ ਮਾਂ ਨੂੰ ਇਹੀ ਸਮਝਾਇਆ ਕਿ ਜਿੱਦਾਂ ਅੱਜ ਤੱਕ ਹੁੰਦਾ ਰਿਹਾ ਉਦਾਂ ਹੀ ਕਰਨਾ ਵਾ, ਕਿ ਭੂਆ ਤੇ ਭਤੀਜੀ 'ਚ ਕੋਈ ਫਰਕ ਨਹੀਂ ਕਰਨਾ।
ਹੁੰਦਾ।
ਉਹੀ ਚੀਜ਼ ਆ ਗਈ ਨਾ।
ਪਰ ਸਾਨਾ ਇਹਦੇ 'ਚ ਦੇਖੋ ਇੱਕ ਪੋਜ਼ਿਟਿਵ ਕੋਸ਼ਿਸ਼ ਕੀਤੀ ਗਈ ਆ ਕਿ ਕਿਸੇ ਨੇ ਨੈਗੇਟਿਵ ਨਹੀਂ ਕੀਤਾ।
ਸਭ ਨੂੰ ਪੋਜ਼ਿਟਿਵ ਕੀਤਾ।
ਹਾਂਜੀ, ਕੋਈ ਨਹੀਂ, ਰਾਹੁਲ ਜੌਬ ਤੋਂ ਆ ਗਿਆ ਤੇ ਰਾਹੁਲ ਦਾ ਕਾਲ ਆ ਰਹੀ ਆ। ਬੜਾ ਅੱਛਾ ਇਹ 'ਚ ਇੱਕ ਮੈਸੇਜ ਦਿੱਤਾ ਗਿਆ ਹੈਗਾ ਮਾਂ ਵੱਲੋਂ ਵੀ ਕੋਈ ਖਿਜਿਆ ਨਹੀਂ ਹੈਗਾ ਕਿ ਤੂੰ ਮੇਰੀ ਧੀ ਨੂੰ ਕਿਉਂ ਨਹੀਂ ਦੇਣ ਡਈ, ਘੱਟ ਦੇਣ ਡਈ ਹੈ।
ਸਹੀ ਗੱਲ ਜੀ। ਦੀਦੀ, ਜ਼ਰੂਰੀ ਨਹੀਂ ਹੁੰਦਾ ਵੀ ਨਨਾਣਾਂ ਲੈਣ ਦੀਆਂ ਭੁੱਖੀਆਂ ਹੁੰਦੀਆਂ ਨੇ ਨਾ। ਭਾਬੀਆਂ ਜਦੋਂ ਅਸੀਂ ਘਰ ਜਾਂਦੇ ਹਾਂ ਨਾ, ਭਰਾਵਾਂ ਨੇ ਕੰਮਾਂ ਕਾਰਾਂ ਤੇ ਚਲੇ ਜਾਣਾ, ਘਰ ਹੁੰਦਾ ਭਾਬੀਆਂ ਨਾਲ। ਉਹ ਜਦੋਂ ਹੱਸ ਕੇ ਬੁਲਾ ਲੈਂਦੀਆਂ ਨੇ ਨਾ ਤੇ ਹੱਸ ਕੇ ਕਹਿੰਦੀਆਂ ਨੇ ਨਾ, ਕੀ ਹਾਲ ਹੈ, ਤੇ ਮੈਂ ਕਹਿੰਦੀ ਹਾਂ ਪੈਸਿਆਂ ਦੀ, ਸੂਟਾਂ ਦੀ ਕੋਈ ਗੁੰਜਾਇਸ਼ ਹੀ ਨਹੀਂ ਜੇ ਰਹਿ ਜਾਂਦੀ। ਦਿਲ ਇੰਨਾ ਖੁਸ਼ ਹੋ ਜਾਂਦਾ ਨਾ ਕਿ ਦਿਲੋਂ ਅਸੀਸਾਂ ਨਿਕਲਦੀਆਂ ਜੇ। ਮੈਂ ਕਹਿੰਦੀ ਹਾਂ, ਦੁਨੀਆ ਦੀਆਂ ਸਾਰੀਆਂ ਅਸੀਸਾਂ ਹੀ ਭੈਣਾਂ ਚੁੱਕ ਕੇ ਆਪਣੇ ਭਰਾਵਾਂ ਨੂੰ ਦੇ ਦਿੰਦੀਆਂ ਨੇ ਕਿ ਨਹੀਂ, ਸਾਨੂੰ ਕਿਸੇ ਚੀਜ਼ ਦਾ ਲੈਣ ਦਾ ਲਾਲਚ ਨਹੀਂ ਹੈਗਾ, ਬਸ ਤੁਸੀਂ ਖੁਸ਼ ਰਹੋ, ਹੱਸਦੇ ਰਹੋ ਆਪਣੇ ਘਰ। ਤੇ ਫਿਰ ਇਹ ਜੇ ਅਸੀਸਾਂ ਤੋਂ ਕਿਉਂ ਵਾਂਝੇ ਰਹਿਣਾ?
ਭੈਣਾਂ ਵੀ ਉਸ ਘਰ ਦੀਆਂ ਪਹਿਲੀਆਂ ਧੀਆਂ ਹੁੰਦੀਆਂ ਵਾ। ਉਹ ਪਹਿਲੋਂ ਧੀਆਂ, ਉਹ ਭੈਣਾਂ ਹੀ ਹੁੰਦੀਆਂ ਵਾ, ਤੇ ਬਾਅਦ ਚ ਹੀ ਉਹ ਧੀਆਂ ਹੁੰਦੀਆਂ। ਤੇ ਇਸ ਕਰਕੇ ਇੱਕੋ ਜਿਹਾ ਹੀ ਰੱਖਣਾ ਹੀ ਚਾਹੀਦਾ, ਇੱਕੋ ਜਿਹਾ।
ਬਿਲਕੁਲ ਚਾਹੀਦਾ ਹੈ।
ਫਰਕ ਨਹੀਂ ਪਾਉਣਾ ਚਾਹੀਦਾ।
ਤੇ ਬਾਕੀ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਇਹਦੇ ਵਿੱਚ ਜਿਹੜਾ ਰੋਲ ਮੈਂ ਭੈਣ ਦਾ ਪਲੇ ਕੀਤਾ ਜਾਂ ਪੂਜਾ ਨੇ ਭਤੀਜੀ ਦਾ ਪਲੇ ਕੀਤਾ, ਮੇਰੇ ਹਿਸਾਬ ਨਾਲ ਸਾਡਾ ਦੋਵਾਂ ਦਾ ਰੋਲ ਬਹੁਤ ਵਧੀਆ ਸੀ। ਇੱਕ ਮਾਂ ਦਾ ਵੀ ਰੋਲ ਬਹੁਤ ਵਧੀਆ ਸੀ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਨੈਗੇਟਿਵ ਨਹੀਂ ਲਿਆ। ਇੱਕ ਭੈਣ ਦਾ ਵੀ ਸੀ ਵੀ ਠੀਕ ਆ, ਹੁਣ ਉਹਦੀ ਵਾਰੀ ਜੇ ਭੈਣ ਕੋਈ ਲੜਾਕੀ ਹੋਵੇ, ਕਿਉਂ ਆਪਣੀ ਵਾਰੀ, <coughs> ਸੌਰੀ ਜੀ, ਤੁਹਾਡੇ ਕੋਲ ਨੋਟ ਨਿਕਲ ਆਏ, ਮੇਰੀ ਵਾਰੀ ਉੱਥੇ ਕਲੇਸ਼ ਪੈਣਾ ਕਿ ਨਹੀਂ ਪੈਣਾ ਸੀ?
ਹਾਂ।
ਇਹਦਾ ਮਤਲਬ ਇਹ ਆ ਕਿ ਜਿਹੜੀ ਭਾਬੀ ਆ, ਉਹਨੇ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਿਆ ਤੇ ਉਹਨਾਂ ਨੇ ਵੀ ਇੱਕ ਸਮਝਦਾਰੀ ਵਿਖਾਈ ਕਿ ਨਹੀਂ, ਮੇਰੇ ਕੋਲ ਇਹ ਚੀਜ਼ ਦੀ ਗਲਤੀ ਹੋ ਚੱਲੀ ਸੀ।
ਹਾਂ।
ਭਾਬੀ ਨੇ ਜਿਹੜਾ ਮੇਨ ਹੈ ਨਾ ਹੁੱਕ, ਉਹ ਭਾਬੀ ਨੇ ਬਹੁਤ ਸੋਹਣਾ ਨਿਭਾਇਆ ਕਿ ਉਹ ਕਿਸੇ ਦੇ ਗੱਲ 'ਚ ਨਹੀਂ ਆਈ, ਕਿਸੇ
ਜੇ ਗੁਆਂਢੀ ਕਹਿ ਵੀ ਗਏ ਤਦ ਵੀ ਨਹੀਂ
ਹਾਂ, ਆਪਣੇ ਉਹਨਾਂ ਨੇ ਘਰ ਦੇ ਨੂੰ ਸੋਚਿਆ, ਉਹਨਾਂ ਨੇ ਇਹ ਨਹੀਂ ਅੜੀ ਕੀਤੀ ਕਿ ਨਹੀਂ ਜੀ ਨਹੀਂ, ਮੈਂ ਆਪਣੀ ਧੀ ਨੂੰ ਹੀ ਦੇਣਾ, ਮੈਂ ਉਹਨੂੰ ਨਹੀਂ ਦੇਣਾ। ਤੇ
ਉਧਰੋਂ ਮਾਂ ਆਪਣੀ ਧੀ ਨੂੰ ਸਮਝਾ ਰਹੀ ਹੈ ਕਿ ਹੁਣ ਤੇਰੀ ਵੀ ਭਤੀਜੀ ਵਿਆਹੀ ਗਈ ਹੈ, ਹੁਣ ਉਹਦੇ ਪ੍ਰਤੀ ਵੀ ਕੋਈ ਫਰਜ਼ ਹੈਗਾ।
ਉਧਰੋਂ ਧੀ ਆਪਣੀ ਮਾਂ ਨੂੰ ਸਮਝਾ ਰਹੀ ਹੈ ਵੀ ਇਹ ਫਰਕ ਨਹੀਂ ਪੈਣਾ ਚਾਹੀਦਾ।
ਚਾਹੀਦਾ।
ਪਰ
ਤੇ ਮੈਂ ਵੱਧ ਨਹੀਂ ਲਵਾਂਗੀ, ਜੋ ਮੇਰੀ ਭੂਆ ਨੂੰ ਮਿਲੇਗਾ ਉਹੀ ਮੈਂ ਲੈ ਕੇ ਜਾਵਾਂਗੀ।
ਇਹ ਬੜੀ ਇੱਕ ਸਿਆਣਪ ਦਿਖਾਈ ਜੇ ਜੇ ਅਸੀਂ ਸੋਚੀਏ ਨਾ ਤੇ ਬਹੁਤ ਕੁਛ ਜੇ ਸਟੋਰੀ ਦੇ ਵਿੱਚ, ਤੇ ਜੇ ਅਸੀਂ ਇਹਨੂੰ ਨਾਰਮਲ ਜੀ ਲੈ ਲਈਏ ਨਾ ਤੇ ਕੁਛ ਨਹੀਂ ਜੇ।
ਸਾਰਿਆਂ ਨੇ ਸਿਆਣਪ ਦਿਖਾਈ।
ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹਨੂੰ ਗਹਿਰਾਈ ਨਾਲ ਦੇਖਿਆ ਜੇ ਔਰ ਸਮਝਿਆ ਜੇ ਕਿ ਇੱਕ ਭੈਣਾਂ ਦੀ ਦਿਲ ਦੀ ਆਵਾਜ਼ ਜੇ ਹੈ ਵੀ ਉਹ ਹਮੇਸ਼ਾ ਹੀ ਅੱਛਾ ਹੀ ਭਾਲਦੀਆਂ ਜੇ ਔਰ ਅੱਛਾ ਹੀ ਕਹਿੰਦੀਆਂ ਜੇ ਤੇ ਅੱਛਾ ਹੀ ਸੁਣਦੀਆਂ ਜੇ। ਕਿਉਂ?
ਹਾਂ, ਵੀ ਟਿੱਕੇ 'ਚ ਕੋਈ ਫਰਕ ਨਹੀਂ, ਹੈਨਾ?
ਫਰਕ ਨਹੀਂ।
ਤੁਸੀਂ ਵੀ ਆਪਣੀਆਂ ਭੈਣਾਂ ਨਾਲ ਐਵੇਂ ਹੀ ਕਰਿਓ, ਪਿਆਰ ਨਾਲ ਇੱਕੋ ਜਿਹਾ ਹੀ ਰੱਖਿਓ।
ਚਲੋ ਠੀਕ ਹੈ, ਇਹਦੇ ਵਿੱਚ ਇਹ ਵੀ ਕਿ ਜਿਹੜੀਆਂ ਭੈਣਾਂ ਜਿਨ੍ਹਾਂ ਨੇ ਇੰਨਾ ਨਾ ਕੀਤਾ ਨਨਾਨਾ ਨੇ, ਉਹ ਵੀ ਚੀਜ਼ ਨਾ ਕਰਿਓ, ਠੀਕ ਹੈ ਜੀ।
ਇੱਕੋ ਜਿਹਾ ਹੀ ਰੱਖਿਓ, ਜਦੋਂ ਕਹਿ ਤਾ ਫਿਰ ਇੱਕੋ ਜਿਹਾ ਹੀ ਕਰਨਗੇ ਆਪੇ ਹੀ।
Thank you so much ਜੀ।
ਚੰਗਾ ਜੀ।